ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਿਹਾ, ਦੇਖ ਸਕਦੇ ਹੋ ਭਾਰੀ ਬਰਸਾਤ ਹੈ ਜਿਹੜੀ ਉਹ ਇਸ ਵੇਲੇ ਹੋ ਕੇ ਹਟੀ ਆ। ਤਾਂ ਦੇਖੋ ਸ਼ੰਭੂ ਬਾਰਡਰ ਤੇ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਕਿਸਾਨ ਜਿਹੜੇ ਨੇ ਉਹ ਭਾਰੀ ਬਰਸਾਤ ਦੇ ਵਿੱਚ ਵੀ ਜਿਹੜੇ ਨੇ ਉਹ ਆਰਾਮ ਫਰਮਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇਖੋ ਤੁਹਾਨੂੰ, ਤਾਂ ਇਹ ਦੇਖੋ ਤਸਵੀਰਾਂ, ਬਿਜਲੀ ਜਿਹੜੀ ਆ ਉਹ ਲਿਸ਼ਕ ਰਹੀ ਹੈ। ਦੇਖੋ ਕਿਸਾਨ ਜਿਹੜੇ ਨੇ ਉਹ ਆਪਣੇ ਟਰਾਲੀਆਂ ਦੇ ਵਿੱਚ ਇਸ ਵੇਲੇ ਆਰਾਮ ਫਰਮਾ ਰਹੇ ਨੇ। ਤੇਜ਼ ਬਾਰਿਸ਼ ਹੋ ਕੇ ਹਟੀ ਆ। ਤਾਂ ਦੇਖੋ ਇਹ ਦੇਖੋ, ਇਹ ਦੇਸ਼ ਦਾ ਅੰਨਦਾਤਾ ਜਿਹੜਾ ਇਸ ਵੇਲੇ ਸੜਕਾਂ ਤੇ ਸੁੱਤਾ ਪਿਆ। ਦੇਖੋ ਭਾਰੀ ਬਰਸਾਤ ਜਿਹੜੀ ਆ ਉਹ ਹੋ ਕੇ ਹਟੀ ਆ, ਦੇਖ ਸਕਦੇ ਹੋ ਭਾਰੀ ਬਰਸਾਤ ਦੇ ਵਿੱਚ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ। ਦੇਖੋ ਇਸ ਵੇਲੇ ਹਾਲਾਤ ਕੀ ਨੇ, ਇਹ ਦੇਖੋ ਤੁਸੀਂ। ਤਾਂ ਇਹ ਤਸਵੀਰ ਦੇਖੋ।